ਜਿਹੜਾ ਸੀਨੀਅਰ
ਹੱਥ ਲੱਗ ਜਾਂਦਾ ਯਾਰ, ਮੈਨੂੰ ਨਹੀਂ ਪਤਾ ਸੀ।
ਹਰ ਨਾਗਰਿਕ ਦੀ ਜਿਹੜੀ ਆਈਡੀ ਹੈ ਜਿਹੜੀ ਉਹ ਅਹ, ਬਦਲਦੀ ਹੈ ਇਸ ਦੇ ਨਾਲ। ਅੱਜ ਆਹ ਵਾਰਡ ਹੈ, ਕੱਲ੍ਹ ਉਹ ਵਾਰਡ ਹੈ, ਬਿਨਾਂ ਲੋੜ ਤੋਂ ਵਾਰਡਬੰਦੀ ਨੂੰ ਤੋੜਿਆ ਜਾ ਰਿਹਾ। ਮੈਂ ਉਸੇ ਗੱਲ ਦਾ ਵਿਰੋਧ ਕਰ ਰਿਹਾ।
ਕੀ ਕਹੋਗੇ, ਕੀ ਇਹੋ ਜਿਹਾ ਬਦਲਾਅ ਚਾਹ ਭਾਲਦੇ ਸੀ ਲੋਕ? ਕ੍ਰਾਈਮ ਵੱਧ ਰਿਹਾ, ਨਸ਼ਾ ਵੱਧ ਰਿਹਾ, ਇਹ ਜਿਹੇ ਵਾਰਡ ਬੰਦੀਆਂ ਦੇ।
ਕਿਉਂਕਿ ਵੀ ਮੈਂ ਇਸ ਪਾਰਟੀ ਨੂੰ ਇਸ ਗੱਲ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਵੀ ਇਹ ਅਹ, ਨਿੱਘਰਦੀ ਜਾ ਰਹੀ ਹੈ ਦਿਨ ਤੋਂ ਦਿਨ, ਦਿਨ ਤੋਂ ਦਿਨ। ਪਹਿਲਾਂ ਤਾਂ ਮਤਲਬ ਇਕੱਲਾ ਵੋਟਾਂ ਦਾ ਜਦੋਂ ਸਿਲਸਿਲਾ ਸ਼ੁਰੂ ਹੁੰਦਾ ਸੀਗਾ, ਨਾਮਜ਼ਦਗੀ ਸ਼ੁਰੂ ਹੁੰਦੀ ਸੀ, ਉਦੋਂ ਰੌਲਾ ਪੈਂਦਾ ਸੀ, ਫਿਰ ਗਿਣਤੀ ਉੱਤੇ ਜਾਂਦਾ ਸੀ। ਹੁਣ ਤਾਂ ਵੋਟਾਂ ਸਟਾਰਟ ਹੋਣ ਤੋਂ ਪਹਿਲਾਂ ਤੇ ਵੀ ਬੇਈਮਾਨੀ ਆ ਗਈ। ਇਹ ਕਰਕੇ ਜਿਹੜੇ ਵਾਰਡ ਵੱਡੇ ਆ ਜਾਂ ਮੰਨ ਲਓ ਕਿਸੇ ਦੀ ਵੋਟ ਜ਼ਿਆਦਾ ਵੀ ਹੈ, ਉਹਨੂੰ ਉਹਦੇ ਨਾਲ ਲੱਗਦੇ ਵਾਰਡ ਦੇ ਨਾਲ ਲਾਇਆ ਜਾ ਸਕਦਾ। ਇਹ ਤਾਂ ਨਹੀਂ ਨਾ ਹੋ ਸਕਦਾ ਵੀ ਉੱਤਰ ਦੇ ਵਿੱਚ ਚ- ਚੁੱਕੋ ਤੇ ਜਾ ਕੇ ਦੱਖਣ ਦੇ ਵਿੱਚ ਗਲੀ ਜੋੜ ਦਿਓ, ਗਲੀ ਤੋਂ ਜੋੜ ਦਿਓ। ਉਹਦੇ ਨਾਲ ਜਿਹੜੀ ਸਾਡੀ ਆਮ ਲੋਕਾਂ ਦੀ ਡਿਸਟਰਬੈਂਸ ਉਹ ਬਹੁਤ ਜ਼ਿਆਦਾ ਵਧੂਗੀ ਤੇ ਜਿਹੜੇ ਸਾਡੇ ਅਹ, ਮਤਲਬ I D ਦੇ ਪ੍ਰੂਫ ਨੇ, ਕੋਈ ਪਾਸਪੋਰਟ ਬਣਾਉਣਾ, ਉਹਨਾਂ ਦੇ ਵਿੱਚ ਵੀ ਬੜੀ ਦਿੱਕਤ ਆਊਗੀ। ਐਡਰੈਸ ਚੇਂਜ ਹੋਣਗੇ ਹਰ ਇੱਕ ਬੰਦੇ ਦੇ, ਤੋਂ ਜਿਹੜੀ ਕਿ ਇੰਨੀਆਂ ਸੋਧਾਂ ਕਰਨੀਆਂ ਡਾਕੂਮੈਂਟ ਦੇ ਵਿੱਚੋਂ, ਜਿਹੜੀਆਂ ਪਰਸਨਲ ਡਾਕੂਮੈਂਟ ਦੇ ਵਿੱਚੋਂ ਔਖੀਆਂ ਹੋ ਜਾਂਦੀਆਂ ਨੇ। ਪਰੰਤੂ ਇਹਨਾਂ ਦਾ ਕੋਈ ਮਸਲਾ ਵੀ ਹੈ ਨਹੀਂ ਇਸ ਗੱਲ ਦਾ। ਪੁਰਾਣੀ ਜਿਹੜੀ ਵਾਰਡਬੰਦੀ ਉਹਦੇ ਵਿੱਚ ਕੋਈ ਦੱਸੋ ਤਾਂ ਸਹੀ ਨਾ ਵੀ ਆਹ ਨੁਕਸ ਆ ਗਿਆ। ਠੀਕ ਹੈ, ਤਿੰਨ ਕੁ ਵਾਰਡ ਜਿਨ੍ਹਾਂ ਦੀ ਵੋਟ ਪੰਤਾਲੀ ਸੌ ਦੇ ਕਰੀਬ ਗਈ ਹੈ, ਉਹਨਾਂ ਨੂੰ ਵੀ ਵੋਟ ਥੋੜ੍ਹੀ ਬਹੁਤੀ ਆਸੇ-ਪਾਸੇ ਲੱਗ ਨਾਲ ਲੱਗਦੇ ਵਾਰਡਾਂ ਨਾਲ ਹੀ ਜੋੜਿਆ ਜਾ ਸਕਦਾ ਉਹਨਾਂ ਨੂੰ, ਤਾਂ ਉਹਨਾਂ ਨੂੰ ਉਹਨਾਂ ਦੇ ਨਾਲ ਲੱਗਦੇ ਜੋੜਿਆ ਜਾ ਸਕਦਾ। ਇਸ ਤਰ੍ਹਾਂ ਦਾ ਹੋ ਸਕਦਾ ਸੀ, ਉਹ ਵੀ ਲੋਕਾਂ ਦੇ ਸੁਝਾਅ ਲੈ ਕੇ, ਪੁੱਛਿਆ ਕਿਸੇ ਨੂੰ ਗਿਆ ਨਹੀਂ ਹੈ। ਫਿਰ ਬੇਈਮਾਨਾ ਤਰੀਕਾ ਵਰਤਿਆ ਵੀ ਤੁਸੀਂ ਉੱਨੀ ਤਰੀਕ ਤੋਂ ਲੈਟਰ ਦਿੰਦੇ ਹੋ ਤੇ ਜਾ ਕੇ ਪੱਚੀ ਦੇ ਵਿੱਚ ਉਹਨੂੰ ਪ੍ਰਕਾਸ਼ਿਤ ਕਰਦੇ ਹੋ, ਤਾਂ ਉਹ ਵੀ ਇੱਕ ਸਰਾਸਰ ਅਹ, ਸ਼ਹਿਰ ਵਾਸੀਆਂ ਦੇ ਨਾਲ ਧੋਖਾ ਕਰ ਰਹੇ ਨੇ।
ਦੇਖੋ ਜੀ, ਮਾਨਸਾ ਦੇ ਵਿੱਚ ਇੱਕ ਬਹੁਤ ਜ਼ਿਆਦਾ ਵੱਡੀ ਅਨਰੈਸਟ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਜਿਹੜੇ ਮਾਨਸਾ ਦੇ ਲੋਕ ਨੇਗੇ, ਉਹਨਾਂ ਨੂੰ ਬਹੁਤ ਵੱਡਾ ਭੰਬਲ ਭੂਸਾ ਪਾਇਆ ਗਿਆ ਗਾ ਤੇ ਬਹੁਤ ਸਾਰੇ ਜਿਹੜੇ ਵਾਰਡ ਨੇਗੇ ਉਹਨਾਂ ਨੂੰ ਤੋੜ ਦਿੱਤਾ ਗਿਆ। ਬਹੁਤ ਸਾਰੇ ਵਾਰਡਾਂ ਦੇ ਵਿੱਚ ਪੁਰਾਣੇ ਵਾਰਡਾਂ ਦੀਆਂ ਹੋਰ ਵਾਰਡਾਂ ਦੀਆਂ ਜਿਹੜੇ ਗਲੀਆਂ ਜੋੜ ਦਿੱਤੀਆਂ ਗਈਆਂ ਨੇ ਤੇ ਬਹੁਤ ਸਾਰੇ ਜਿਹੜੇ ਮੌਜੂਦਾ ਐਮਸੀ ਨੇ ਉਹਨਾਂ ਨੂੰ ਪਰ- ਉਹਨਾਂ ਨੂੰ ਡਿਸਟਰਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਕਿਸੇ ਦੇ ਕਿਸੇ ਦੇ ਵਾਰਡ ਦੇ ਵਿੱਚ ਹਜ਼ਾਰ ਪਰਾਂ ਪਰਾਂ ਤੋਂ ਲੈ ਕੇ, ਮਤਲਬ ਕਿਲੋ ਕਿਲੋ ਡੇਢ ਡੇਢ ਕਿਲੋਮੀਟਰ ਤੋਂ ਲੈ ਕੇ ਵਾਰਡ ਜੋੜ ਦਿੱਤੇ ਗਏ ਆ। ਤੇ ਤੁਸੀਂ ਇਹ ਸੋਚੋ ਵੀ ਇਹ ਸਿਰਫ ਕੀਤਾ ਕਿਉਂ ਗਿਆ? ਐਮਐਲਏ ਦੇ ਇਸ਼ਾਰੇ ਤੇ, ਸੱਤਾ ਧਿਰ ਦੇ ਇਸ਼ਾਰੇ ਤੇ। ਤੇ ਇਹ ਜਦੋਂ ਕੀਤਾ ਗਿਆ ਹੈਗਾ, ਇਹਦੇ ਨਾਲ ਨੁਕਸਾਨ ਕਿਹਨੂੰ ਹੋਣਾ? ਇਹਨੂੰ ਨੁਕਸਾਨ ਆਮ ਆਮ ਲੋਕਾਂ ਨੂੰ ਹੋਣਾ। ਮਾਨਸਾ ਦੇ ਹਜ਼ਾਰਾਂ ਲੋਕ, ਪੰਜਾਹ ਸੱਠ ਹਜ਼ਾਰ ਲੋਕ ਜਿਹੜੇ ਹੈਗੇ ਆ, ਉਹ ਉਹਨਾਂ ਨੂੰ ਆਧਾਰ ਕਾਰਡ ਜਿਹੜੇ ਹੈਗੇ ਥੋੜੇ ਚੇਂਜ ਕਰਾਉਂਦੇ ਫਿਰਦੇ, ਉਹਨਾਂ ਨੇ ਆਪਣੇ ਵੋਟਰ ਕਾਰਡ ਚੇਂਜ ਕਰਾਉਂਦੇ ਫਿਰਦੇ। ਪਹਿਲਾਂ ਹੀ ਮਾਨਸਾ ਦੇ ਵਿੱਚ ਇਹ ਇੱਕ ਅੱਧੀ ਵਾਰੀ ਹੋਇਆ ਹੋਇਆ, ਤਾਂ ਪ੍ਰੋਬਲਮਾਂ ਕਿੰਨੀਆਂ ਆਉਂਦੀ ਜਦੋਂ ਕਿਸੇ ਨੇ ਪਾਸਪੋਰਟ ਬਣਾਉਣ ਜਾਣਾ, ਉੱਥੇ ਤੁਹਾਡੇ ਅਲੱਗ-ਅਲੱਗ ਪ੍ਰੂਫ ਤੇ ਅਲੱਗ-ਅਲੱਗ ਵਾਰਡ ਨੰਬਰ ਹੋਣਾ। ਤੇ ਇਹ ਸਾਰਾ ਕੁਝ ਬਹੁਤ ਵੱਡਾ ਸਿਰਫ ਤਾਂ ਕੀਤਾ ਜਾ ਰਿਹਾ ਤਾਂ ਕਿ ਜਿਹੜੀ ਸੱਤਾ ਧਿਰ ਹੈਗੀ ਹੈ, ਜਿਹੜੀ ਸੱਤਾ ਪਾਰਟੀ ਹੈ, ਉਹ ਆਪਣੇ ਜਿਹੜੇ ਐਮਸੀ ਜਿਤਾ ਲਾ, ਉਹ ਆਪਣੇ ਐਮਸੀ ਜਿਤਾਉਣ ਦੀ ਕੋਸ਼ਿਸ਼ ਕਰ ਰਹੀ ਹੈ ਤੇ ਤਾਂ ਦੂਜਿਆਂ ਦੂਜਿਆਂ ਦੇ ਵਾਰਡ ਤੋੜਨ ਦੇ ਤੋੜਨ ਦੇ ਕਰਕੇ, ਪਰ ਜਿਹੜੇ ਪ੍ਰੋਬਲਮ ਆਊਗੀ ਉਹ ਆਮ ਲੋਕਾਂ ਨੂੰ ਆਊਗੀ। ਇਸ ਕਰਕੇ ਸਾਰੀਆਂ ਜਥੇਬੰਦੀਆਂ ਨੂੰ ਅੱਜ ਕਿਹਾ ਗਿਆ ਸੀ ਕਿ ਮੈਂਬਰੀ ਕਮੇਟੀ ਵੱਲੋਂ ਕਿ ਸਾਰੇ ਆਪਾਂ ਇਕੱਠੇ ਹੋਈਏ, ਸ਼ਹਿਰ ਦੇ ਲੋਕ ਇਕੱਠੇ ਹੋਈਏ ਤੇ ਆਪਾਂ ਇਸ ਮੁੱਦੇ ਤੇ ਜਿਹੜਾ ਹੈਗਾ ਮੰਗ ਪੱਤਰ ਦਈਏ। ਜੇ ਇਹਨਾਂ ਨੇ ਨਹੀਂ ਮੰਨਿਆ ਤਾਂ ਇੱਕ ਤਰੀਕ ਨੂੰ ਜਾਂ ਇੱਕ ਜਾਂ ਦੋ ਤਰੀਕ ਨੂੰ, ਇੱਕ ਤਰੀਕ ਦਾ ਕਿਹਾ ਗਿਆ ਹੈਗਾ ਕਿ ਐਮਐਲਏ ਦੇ ਗੇਟ ਮੂਹਰੇ ਧਰਨਾ ਦਿੱਤਾ ਜਾਊਗਾ।
ਕੀ ਦੇਖਦੇ ਹੋ ਬਦਲਾਅ? ਕੀ ਇਹੀ ਬਦਲਾਅ ਸੀ, ਇਹੋ ਜਿਹੇ ਬਦਲਾਅ?
ਨਹੀਂ, ਬਿਲਕੁਲ, ਇਹ ਕਾਹਦਾ ਬਦਲਾਅ ਹੈ? ਲੋਕਾਂ ਨੂੰ ਤੁਸੀਂ ਪ੍ਰਚਾਰ ਕਰਨਾ ਸਿਰਫ ਆਪਦੀਆਂ ਵੋਟਾਂ ਲੈਣ ਦੇ ਮਾਰੇ, ਸਿਰਫ ਆਪਦਾ ਜਿਹੜਾ ਕਮੇਟੀ ਦਾ ਪ੍ਰਧਾਨ ਬਣਾਉਣ ਬਣਾਉਣ ਦੇ ਮਾਰੇ ਜਾਂ ਆਪਦੇ ਐਮਸੀ ਜਿਤਾਉਣ ਦੇ ਮਾਰੇ ਤੁਸੀਂ ਸ਼ਹਿਰ ਦੇ ਵਿੱਚ ਇੱਕ ਪ੍ਰੋਬਲਮ ਕ੍ਰੀਏਟ ਕਰ ਦੇਣੀ ਹੈ ਆਮ ਲੋਕਾਂ ਵਾਸਤੇ। ਕਈਆਂ ਦੇ ਆਧਾਰ ਕਾਰਡ ਤਿੰਨ ਤਿੰਨ ਵਾਰ ਪਹਿਲਾਂ ਹੀ ਚੇਂਜ ਹੋ ਸਕ ਹੋ ਚੁੱਕੇ ਹੈਗੇ, ਉਸ ਤੋਂ ਬਾਅਦ ਹੋਣੇ ਹੋਰ ਮੁਸ਼ਕਲ ਨੇਗੇ, ਉਹ ਮਤਲਬ ਹੈਡ ਹੈਡ ਆਫਿਸ ਤੋਂ ਚੇਂਜ ਕਰਾਉਣੇ ਪੈਣੇ। ਕਈਆਂ ਨੇ ਆਪਦੇ ਜਿਹੜੇ ਹੈਗੇ ਹੋਰ ਡਾਕੂਮੈਂਟ ਬਣਾਉਣੇ, ਸਾਰਾ ਕੁਝ ਚੇਂਜ ਕਰਾਉਣਾ ਪੈਣਾ। ਇਹ ਇਹ ਆਮ ਲੋਕਾਂ ਨਾਲ ਧੋਖਾ ਹੈਗਾ, ਆਮ ਲੋਕਾਂ ਨਾਲ ਜਿਹੜਾ ਹੈਗਾ ਉਹਨਾਂ ਦੇ ਬਾਰੇ ਸੋਚਿਆ ਨਹੀਂ ਜਾ ਰਿਹਾ, ਸਿਰਫ ਆਪਦੀਆਂ ਸੀਟਾਂ ਸੋਚੀਆਂ ਜਾ ਰਹੀਆਂ ਨੇ। ਸਿਰਫ ਇਹ ਸੋਚਿਆ ਜਾ ਰਿਹਾ ਕਿ ਮੇਰੇ ਵਾਰਡ ਦੇ ਵਿੱਚ ਬੰਦੇ ਕਿਵੇਂ ਘਟਾਏ ਜਾਣ, ਦੂਜੇ ਵਾਰਡ ਦੇ ਵਿੱਚ ਹੋਰ ਵਾਰਡਾਂ ਦੇ ਬੰਦੇ ਕਿਵੇਂ ਪਾਏ ਜਾਣ, ਵਾਰਡ ਕਿਵੇਂ ਤੋੜੇ ਜਾਣ। ਕਈ ਵਾਰਡਾਂ ਦੇ ਨੰਬਰ ਬਦਲ ਦਿੱਤੇ ਗਏ, ਲੋਕਾਂ ਦੇ ਐਡਰੈਸ ਹੀ change, ward ward number change ਹੋ ਗਏ, ਲੋਕਾਂ ਦੇ ਐਡਰੈਸ ਚੇਂਜ ਹੋ ਗਏ, ਲੋਕ ਕਿੱਧਰ ਜਾਣਗੇ? ਸਿਰਫ ਇਹ ਇੱਕ ਧੋਖਾ ਹੈਗਾ।
ਇਹ ਕਹਿੰਦੇ ਪੇਪਰ 'ਚ ਵੀ ਕਢਵਾਇਆ ਗਿਆ ਸੀ ਨੋਟਿਸ।
ਦੇਖੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਪੰਜ ਪੱਚੀ ਤਰੀਕ ਦਾ, ਪੱਚੀ ਦਸੰਬਰ ਦਾ ਅਖਬਾਰ ਹੈਗਾ, ਇਹਦੇ ਵਿੱਚ ਇਹਨਾਂ ਨੇ ਐਡ ਦਿੱਤੀ ਹੈ ਕਿ ਉੱਨੀ ਤਰੀਕ ਦੀ ਐਡ ਹੈ, ਪੱਚੀ ਦੇ ਅਖਬਾਰ 'ਚ ਉੱਨੀ ਦੀ ਐਡ ਦਿੱਤੀ ਤੇ ਇਹਦੇ 'ਚ ਲਿਖਿਆ ਹੋਇਆ ਵੀ ਇੱਕ ਹਫ਼ਤੇ ਦਾ ਤੁਹਾਡੇ ਕੋਲ ਟਾਈਮ ਹੈ, ਯਾਨੀ ਕਿ ਛੱਬੀ ਤੱਕ ਟਾਈਮ ਹੈ, ਪਰ ਆਇਆ ਪੱਚੀ ਦੇ ਵਿੱਚ, ਐਡ ਦੇ ਉੱਤੇ ਉੱਨੀ ਤਰੀਕ ਤਰੀਕ ਲਿਖ ਰੱਖਿਆ ਤਾਂ ਕਿ ਲੋਕਾਂ ਨੂੰ ਮੂਰਖ ਬਣਾਇਆ ਗਿਆ ਹੈਗਾ, ਤਾਂ ਕਿ ਜਿਹੜਾ ਇਹ ਸਿਸਟਮ ਹੈਗਾ ਇੱਕ ਦਿਨ ਦਾ ਆਵੇ ਤੇ ਸਾਨੂੰ ਕੋਈ ਇਤਰਾਜ਼ ਨਾ ਹੋਣ, ਤੇ ਅੱਜ ਉਸ ਤੋਂ ਬਾਅਦ ਛੁੱਟੀ ਹੈਗੀ। ਤੇ ਇਹ ਜਾਣਬੁੱਝ ਕੇ ਇੱਕ ਬਹੁਤ ਵੱਡਾ ਧੋਖਾ ਕੀਤਾ ਗਿਆ ਮਾਨਸਾ ਦੇ ਲੋਕਾਂ ਦੇ ਨਾਲ। ਪਹਿਲੀ ਗੱਲ ਤੇ ਜਿਸ ਦਿਨ ਐਡ ਹੋਈ ਆ ਉੱਥੋਂ ਸੱਤ ਦਿਨ ਹੋਣੇ ਚਾਹੀਦੇ ਆ, ਤੇ ਦੂਜੀ ਗੱਲ ਜਿਹੜੇ ਲੋਕ ਨੇਗੇ ਉਹ ਜਿਹੜੇ ਇਤਰਾਜ਼ ਕਰਨਗੇ ਉਹਨਾਂ ਨੂੰ ਦਰਜ ਕੀਤੇ ਜਾਣ, ਤੇ ਜੇ ਨਹੀਂ ਹੋਇਆ ਤੇ ਫਿਰ ਅਸੀਂ ਧਰਨਾ ਪ੍ਰਦਰਸ਼ਨ ਵੀ ਕਰਾਂਗੇ, ਵਿਰੋਧ ਵੀ ਕਰਾਂਗੇ। ਸਾਰੇ ਮਾਨਸਾ ਨੂੰ ਇਕੱਠਿਆਂ ਨੂੰ ਲੈ ਕੇ ਅੱਜ ਮੀਟਿੰਗ ਸੀ ਤੇ ਵਿਰੋਧ ਕਰਾਂਗੇ ਬਹੁਤ ਵੱਡਾ।
ਮਸਲਾ ਤਾਂ ਇਹੀ ਹੈ ਜੀ, ਦੇਖੋ ਪਹਿਲਾਂ ਜੋ ਵਾਰਡਬੰਦੀ ਹੋਈ ਸੀ, ਸਤਾਈ ਵਾਰਡ ਸੀ ਮਿਊਨਿਸਪਲ ਕਮੇਟੀ ਮਾਨਸਾ ਦੇ, ਤੇ ਹੁਣ ਕੋਈ ਵਾਰਡ ਤਾਂ ਵਧੇ ਨਹੀਂ ਵੀ ਆਪਾਂ ਨੂੰ ਤੋੜ ਭੰਨ ਕਰਨੀ ਪਵੇ ਵਾਰਡਾਂ ਦੀ। ਸਿਰਫ ਇੰਨਾ ਕੁ ਹੁੰਦਾ ਵੀ ਜੇ ਕਿਸੇ ਆਊਟਸਕਰਟਸ ਤੇ ਆਬਾਦੀ ਵਧਣ ਕਰਕੇ ਕੋਈ ਕਲੋਨੀ ਕੱਟੀ ਗਈ, ਹੋਰ ਹੋ ਗਈ, ਉਹਨੂੰ ਵਿੱਚ ਲੈਣਾ ਹੁੰਦਾ ਤਾਂ ਥੋੜੀ ਮੋਟੀ ਨਾਲ ਲੱਗਦੇ ਵਾਰਡਾਂ 'ਚ ਐਡਜਸਟਮੈਂਟ ਕਰਨੀ ਹੁੰਦੀ ਹੈ। ਪਰ ਇੱਥੇ ਸਾਰਾ ਇਸ ਤਰੀਕੇ ਨਾਲ ਕਰਤਾ ਵੀ ਵਾਰਡਾਂ ਦੇ ਨੰਬਰਿੰਗ ਹੀ ਚੇਂਜ ਕਰਤੀ, ਉਹਦੇ ਨਾਲ ਕਿੰਨੀਆਂ ਪ੍ਰੋਬਲਮਸ ਆਉਣਗੀਆਂ। ਕੱਲ੍ਹ ਨੂੰ ਰਾਸ਼ਨ ਕਾਰਡ ਹੈ, ਇੱਕ ਤੁਹਾਡਾ ਕੋਈ ਵਾਰਡ ਨੰਬਰ ਹੋਰ ਲਿਖਿਆ, ਦੂਜਾ ਕੱਲ੍ਹ ਨੂੰ ਰਿਨਿਊ ਕਰਾਉਣਾ ਹੋਰ ਲਿਖਿਆ ਹੋਇਆ, ਇਹ ਆਧਾਰ ਕਾਰਡ ਨੇ, ਵੋਟਰ ਕਾਰਡ ਨੇ, ਕੱਲ੍ਹ ਨੂੰ ਕੋਈ ਵੀ ਤੁਹਾਡਾ ਐਡਰੈਸ ਹੈ, ਕਿਸੇ ਤਰ੍ਹਾਂ ਦੀ ਵੈਰੀਫਿਕੇਸ਼ਨ ਹੁੰਦੀ ਹੈ, ਤੁਸੀਂ ਪਾਸਪੋਰਟ ਮੰਨ ਲਓ ਅੱਜ ਤੋਂ ਚਾਰ ਮਹੀਨੇ ਪਹਿਲਾਂ ਅਪਲਾਈ ਕੀਤਾ ਹੋਇਆ, ਕੱਲ੍ਹ ਨੂੰ ਵੈਰੀਫਿਕੇਸ਼ਨ ਆ ਜਾਂਦੀ ਹੈ, ਠੀਕ ਹੈ, ਉਹ 'ਚ ਵਾਰਡ ਨੰਬਰ ਹੋਰ ਲੱਗਿਆ, ਉਹ ਤੇ ਹੋਰ ਲਿਖਿਆ ਜਾਊਗਾ, ਤਾਂ ਫਿਰ ਕੁਦਰਤੀ ਤੌਰ ਤੇ ਉਹਦਾ ਪਾਸਪੋਰਟ ਹੀ ਰੱਦ ਹੋ ਜਾਊਗਾ। ਛੋਟੀਆਂ ਛੋਟੀਆਂ ਸਰਕਾਰ ਦੇ ਵਿੱਚ ਮਹਿਕਮੇ ਇਸ ਤਰ੍ਹਾਂ ਦੇ ਬਣ ਗਏ ਨੇ ਵੀ ਉਹ ਤਾਂ ਛੋਟਾ ਛੋਟਾ ਬਹਾਨਾ ਭਾਲਦੇ ਨੇ ਤੁਹਾਡਾ ਕੰਮ ਨਾ ਕਰਨ ਦਾ। ਤੇ ਦੂਜੇ ਪਾਸੇ ਜਦੋਂ ਸਾਫ਼ ਤੌਰ ਤੇ ਅਲੱਗ-ਅਲੱਗ ਵਾਰਡ ਨੰਬਰ ਲਿਖਿਆ ਹੋਊ ਤਾਂ ਮੁਸ਼ਕਲ ਆਊਗੀ। ਤੇ ਉਸ ਨੂੰ ਲੈ ਕੇ ਜਿਹੜੀ ਵਾਰਡਬੰਦੀ ਕੀਤੀ ਹੈ ਉਹ ਬਹੁਤ ਕਹਿ ਲਓ ਵੀ ਹਰੇਕ ਬੰਦੇ ਨੂੰ ਲੱਗਦਾ ਵੀ ਸ਼ਰਾਰਤਪੂਰਨ ਢੰਗ ਨਾਲ ਕੀਤੀ ਹੈ, ਵੀ ਵਾਰਡਾਂ ਨੂੰ ਛੋਟੇ ਵੱਡੇ ਬਣਾਇਆ, ਉਹਦੀ ਨੰਬਰਿੰਗ ਚੇਂਜ ਕੀਤੀ ਹੈ, ਜਿਹਦੇ ਕਰਕੇ ਭੰਬਲ ਭੂਸਾ ਪੈਦਾ ਹੋ ਗਿਆ। ਤੇ ਉਸ ਨੂੰ ਉਹ ਰੋਸ ਕਰਨ ਲਈ ਅੱਜ ਸ਼ਹਿਰੀ ਇੱਥੇ ਇਕੱਠੇ ਹੋਏ ਸੀ ਆਪਣੇ ਲੋਕਲ ਪਾਰਕ ਦੇ ਵਿੱਚ।
ਤੇ ਇੱਥੋਂ ਜਿਹੜੀ ਮਤਲਬ ਕਿ ਹੁਣ ਐਸਡੀਐਮ ਮਾਨਸਾ ਨੂੰ ਮੰਗ ਪੱਤਰ ਦੇਣ ਵਾਸਤੇ ਤੁਹਾਡੇ ਸਾਹਮਣੇ ਸਾਰੀ ਪ੍ਰਕਿਰਿਆ ਚੱਲ ਰਹੀ ਹੈ।
ਤੁਸੀਂ ਵੀ ਵਿਧਾਇਕ ਰਹੇ ਹੋ ਪਹਿਲਾਂ, ਕਦੀ ਇਹੋ ਜਿਹਾ ਨਹੀਂ ਹੋਇਆ, ਇਹ ਕਿਹੋ ਜਿਹਾ ਬਦਲਾਅ ਹੋਇਆ ਹੈਗਾ, ਕੀ ਦੇਖਦੇ ਹੋ?
ਨਹੀਂ, ਇਸ ਤਰ੍ਹਾਂ ਹੁੰਦਾ ਵੀ ਹਰੇਕ ਇਲੈਕਸ਼ਨ ਤੋਂ ਪਹਿਲਾਂ ਇੱਕ ਮੀਟਿੰਗ ਤਾਂ ਹੁੰਦੀ ਹੈ ਇਸ ਤਰ੍ਹਾਂ ਵਾਰਡਬੰਦੀ ਬਾਰੇ, ਪਰ ਮੇਰਾ ਸੁਝਾਅ ਤਾਂ ਇਹੀ ਹੁੰਦਾ ਸੀ ਵੀ ਵਾਰਡ ਇੱਕ ਤਾਂ ਕੰਜੈਕਟਿਵ ਹੋਣੇ ਚਾਹੀਦੇ ਆ, ਨੰਬਰ ਦੋ ਤੇ ਵਾਰਡ ਦੇ ਵਿੱਚ ਜੇ ਕੋਈ ਐਡਜਸਟਮੈਂਟ ਕਰਨੀ ਵੀ ਹੈ, ਕਿਸੇ ਦੀ ਵੋਟ ਵਧਾਉਣੀ ਹੈ, ਕਿਸੇ ਦੀ ਘਟਾਉਣੀ ਹੈ, ਰੈਸ਼ਨਲਾਈਜ਼ ਕਰਨਾ ਹੈ, ਤਾਂ ਨਾਲ ਦੇ ਵਾਰਡ ਨਾਲ ਐਡਜਸਟਮੈਂਟ ਕੀਤੀ ਜਾਵੇ। ਉਸ ਵਾਰਡ ਦੀ ਫਿਰ ਕੋਈ ਪ੍ਰੋਬਲਮ ਆਉਂਦੀ ਹੈ, ਨਾਲ ਦੇ ਵਾਰਡ 'ਚ ਕਰ ਲਓ। ਕੋਈ ਆਬਾਦੀ ਵਧ ਗਈ, ਉਹਨੂੰ ਕਿਸੇ ਨਵੇਂ ਜਿਹੜਾ ਲਾਸਟ ਵਾਰਡ ਆ ਉਹਦੇ ਵਿੱਚ ਪਾ ਦੇ ਜਾਂ ਸਾਰੇ ਐਡਜਸਟ ਕਰ ਦਿਓ ਐਡਜੋਇਨਿੰਗ ਵਾਰਡ 'ਚ। ਤੇ ਪਰ ਇਸ ਵਾਰੀ ਜਿਹੜੀ ਵਾਰਡਬੰਦੀ ਹੈ ਉਹ ਬੜੀ ਗਲਤ ਤਰੀਕੇ ਨਾਲ ਕੀਤੀ ਜਾ ਰਹੀ ਹੈ, ਸਾਰਾ ਹੌਚ ਪੌਚ ਹੋ ਜਾਊਗਾ ਸ਼ਹਿਰ ਦਾ ਸਿਸਟਮ।
ਮੈਨੂੰ ਇਹ ਦੁੱਖ ਨਾਲ ਕਹਿਣਾ ਪੈ ਰਿਹਾ ਵੀ ਸਾਡੇ ਸ਼ਹਿਰ ਦੀ ਵਾਰਡਬੰਦੀ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਕੀਤੀ ਹੈ, ਕਿਉਂਕਿ ਜਿਹੜੀ ਵਾਰਡਬੰਦੀ ਦਸ ਵਾਰਡ ਨੂੰ ਬਾਰਾਂ ਵਾਰਡ ਬਣਾਤਾ, ਬਾਰਾਂ ਨੂੰ ਗਿਆਰਾਂ ਬਣਾਤਾ, ਦੂਜੇ ਵਾਰਡਾਂ ਦੀਆਂ ਗਲੀਆਂ ਤੋੜ ਮਰੋੜ ਕੇ ਨਾਲ ਲਾਤੀਆਂ। It ਮੀਨ ਵੀ ਮੈਨੂੰ ਲੱਗਦਾ ਵੀ ਸਰਕਾਰ ਸਮਝੀ ਖੜੀ ਹੈ ਵੀ ਸਾਨੂੰ ਜਿਹੜੇ ਲੋਕ ਆ ਪਸੰਦ ਨਹੀਂ ਕਰਦੇ, ਇਹ ਡਰੇ ਹੋਏ ਲੋਕ ਨੇ, ਇਹ ਡਰਦੇ ਮਾਰੇ ਇਹੋ ਜਿਹੀਆਂ ਕੁ- ਕੋਠੀਆਂ ਹਰਕਤਾਂ ਕਰ ਰਹੇ ਨੇ। ਬਹੁਤ ਹੀ ਨਿੰਦਣਯੋਗ ਗੱਲ ਆ ਇਹ, ਕਿਉਂਕਿ ਸਾਡੇ ਭਾਵੇਂ ਸ਼- ਅਸੀਂ ਸ਼ਹਿਰੀ ਆ, ਕਿਸੇ ਪਾਰਟੀ ਦੇ ਸਾਰੇ ਸਾਰੇ ਇਕੱਠੇ ਹੋਏ ਆ। ਅੱਜ ਅਸੀਂ ਸਾਰੀਆਂ ਪਾਰਟੀਆਂ, ਸਾਰੇ ਅਹੁਦੇਦਾਰ, ਸਾਰੀਆਂ ਸ਼ਹਿਰ ਦੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ, ਕਿਉਂਕਿ ਜ਼ਿਆਦਾ ਜ਼ਿਆਦਾ ਕੋਈ ਏਰੀਆ ਵਧਿਆ ਹੁੰਦਾ ਤਾਂ ਕੋਈ ਗੱਲ ਨਹੀਂ, ਪਰ ਬਹੁਤ ਨਿੰਦਿਆ ਕਰਦੇ ਆ ਇਸ ਗੱਲ ਦੀ ਤੇ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਆ ਵੀ ਜਲਦੀ ਇਹਦਾ ਹੱਲ ਕੀਤਾ ਜਾਵੇ, ਨਹੀਂ ਤਾਂ ਇਹ ਨਾ ਹੋਵੇ ਵੀ ਸ਼ਹਿਰ ਨੂੰ ਕੋਈ ਹੋਰ ਸੰਘਰਸ਼ ਵਿੱਢਣਾ ਪਵੇ।